ਸਤਿ ਸ਼੍ਰੀ ਅਕਾਲ, News18 Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਪ੍ਰੀਤੀਪਾਲ। ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ। ਬਟਾਲਾ ਪੁਲਿਸ ਨੂੰ gangster jaggu bhagwanpuria ਦਾ ਰਿਮਾਂਡ ਮਿਲਿਆ। jaggu bhagwanpuria ਦਾ 3 ਦਿਨਾਂ ਦਾ ਰਿਮਾਂਡ ਮਿਲਿਆ। ਭਾਰੀ ਸੁਰੱਖਿਆ ਦੇ ਹੇਠ batala court ਦੇ ਵਿੱਚ ਉਸ ਨੂੰ ਪੇਸ਼ ਕੀਤਾ ਗਿਆ ਹੈ। ਜੱਗੂ ਨੂੰ ਅਸਮ ਦੀ ਸਿਲਚਰ ਜੇਲ੍ਹ ਤੋਂ ਪੁਲਿਸ ਲੈ ਕੇ ਆਈ ਹੈ। ਦੱਸ ਦਈਏ ਕਿ gangster jaggu bhagwanpuria ਨੂੰ ਐਨਕਾਊਂਟਰ ਦਾ ਡਰ ਸਤਾ ਰਿਹਾ ਹੈ। jaggu bhagwanpuria ਹਾਈ ਕੋਰਟ ਪਹੁੰਚਿਆ ਤਾਂ ਪਟੀਸ਼ਨ ਦੇ ਵਿੱਚ ਜੱਗੂ ਨੇ ਐਨਕਾਊਂਟਰ ਦਾ ਖਦਸ਼ਾ ਜਤਾਇਆ ਤੇ ਮੰਗ ਕੀਤੀ ਹੈ ਕਿ ਉਸ ਨੂੰ ਸੀਸੀਟੀਵੀ ਦੀ ਨਿਗਰਾਨੀ ਦੇ ਵਿੱਚ ਰੱਖਿਆ ਜਾਵੇ। ਪੁਲਿਸ ਮੂਵਮੈਂਟ ਦੀ ਵੀਡੀਓਗ੍ਰਾਫੀ ਕਰਾਉਣ ਤੇ ਹੱਥਕੜੀਆਂ ਲਗਾ ਕੇ ਪੇਸ਼ ਕਰਨ ਦੀ ਵੀ ਉਸ ਦੇ ਵੱਲੋਂ ਮੰਗ ਕੀਤੀ ਗਈ ਹੈ। ਗੈਂਗਸਟਰ ਜੱਗੂ ਦੀ ਪਟੀਸ਼ਨ ਤੇ ਹਾਈ ਕੋਰਟ ਨੇ ਪੰਜਾਬ ਸਰਕਾਰ ਤੇ ਏਜੰਸੀਆਂ ਤੋਂ ਸਟੇਟਸ ਰਿਪੋਰਟ ਮੰਗੀ ਹੈ। ਤਾਂ ਇਸ ਮਾਮਲੇ ਦੇ ਵਿੱਚ ਦੱਸ ਦਈਏ ਕਿ ਹੁਣ ਅੱਜ ਉਸ ਨੂੰ ਪੇਸ਼ ਕੀਤਾ ਗਿਆ ਹੈ, ਜਿਸ ਦੇ ਵਿੱਚ 3 ਦਿਨ ਦਾ ਰਿਮਾਂਡ ਮਿਲਿਆ ਹੈ। ਤਾਂ jaggu bhagwanpuria, ਜਿਸ ਨੂੰ ਪੰਜਾਬ ਪੁਲਿਸ ਸਿਲਚਰ ਤੋਂ ਉਸ ਨੂੰ ਲੈ ਕੇ ਆਈ ਸੀ, batala court ਦੇ ਵਿੱਚ ਪੇਸ਼ ਕੀਤਾ ਗਿਆ। ਤਾਂ jaggu bhagwanpuria ਦਾ 3 ਦਿਨਾਂ ਦਾ ਰਿਮਾਂਡ ਮਿਲਿਆ।
ਜੀ, PS Ghuman ਦਾ FIR ਹੈ, 89 ਨੰਬਰ FIR 2025 ਦੀ, ਜਿਹਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋਈ ਸੀਗੀ। ਉਸ ਵਿੱਚ jaggu bhagwanpuria ਨੋਮੀਨੇਟਡ ਸੀਗਾ। ਸੋ ਕੱਲ ਰਾਤ ਨੂੰ ਅਸੀਂ ਇਹਨੂੰ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਏ ਹਾਂ। ਅੱਜ ਮਾਣਯੋਗ ਅਦਾਲਤ ਵਿੱਚ ਇਹਨੂੰ ਪੇਸ਼ ਕੀਤਾ ਗਿਆ ਤੇ ਇਹਦਾ 3 ਦਿਨ ਦਾ ਪੁਲਿਸ ਰਿਮਾਂਡ ਲਿਆ ਗਿਆ।
ਸਰ, ਹੋਰ ਵੀ ਕੇਸ ਦਾ ਪੁੱਛਗਿੱਛ ਕੀਤੀ ਜਾ ਸਕਦੀ ਹੈ?
ਜੀ, ਪਹਿਲੋਂ ਤਾਂ ਜਿਹੜਾ ਕੇਸ ਵਿੱਚ ਲੈ ਕੇ ਆਏ ਹਾਂ, ਪਹਿਲੋਂ ਅਸੀਂ ਉਸ ਇਨਵੈਸਟੀਗੇਸ਼ਨ ਦੇ ਵਿੱਚ ਸਟਾਰਟ ਕਰਾਂਗੇ। ਉਸ ਤੋਂ ਬਾਅਦ ਜੋ ਇਨਵੈਸਟੀਗੇਸ਼ਨ ਸਾਹਮਣੇ ਆਏਗਾ, ਉਹਦੇ ਅਕੋਰਡਿੰਗਲੀ ਕੀਤੀ ਜਾਏਗੀ।
ਜਿਹੜੇ ਬਟਾਲਾ
ਲੱਗਦਾ ਕਿੰਨੇ ਕੁ ਹੋਰ ਮਤਲਬ ਇਹ 'ਚ ਖੁਲਾਸੇ ਹੋ ਸਕਦੇ?
ਜਿੱਦਾਂ ਮੈਂ ਦੱਸਿਆ ਕਿ ਹਜੇ ਜਿਹੜੇ ਕੇਸ ਵਿੱਚ ਲੈ ਕੇ ਆਏ ਹਾਂ, ਵੀ ਸਟਾਰਟ ਦਾ ਇਨਵੈਸਟੀਗੇਸ਼ਨ, ਉਸ ਕੇਸ ਦੀ ਇਨਵੈਸਟੀਗੇਸ਼ਨ ਸਟਾਰਟ ਕਰਾਂਗੇ, ਫਿਰ ਇਨਵੈਸਟੀਗੇਸ਼ਨ ਜੋ ਗੱਲ ਸਾਹਮਣੇ ਆਉਂਦੀ, ਉਹਦੇ ਅਕੋਰਡਿੰਗਲੀ ਕਾਰਵਾਈ ਕੀਤੀ ਜਾਏਗੀ।
ਜਿਹੜੇ ਬਟਾਲੇ ਲੇਟੈਸਟ ਗੋਲੀ ਕਾਂਡ ਹੋਇਆ, ਪਤਾ ਕੁਝ ਵੀ ਨਾਮਜ਼ਦ ਕੀਤਾ ਗਿਆ ਉਹਨਾਂ ਨੂੰ?
ਤੁਹਾਨੂੰ ਦੱਸ ਰਿਹਾ ਕਿ ਪਹਿਲੋਂ ਜਿਹੜੇ ਕੇਸ ਵਿੱਚ ਲਿਆਂਦਾ, ਪਹਿਲੋਂ ਉਹਦੀ ਤਫਤੀਸ਼ ਮੁਕੰਮਲ ਕੀਤੀ ਜਾਏਗੀ। ਉਸ ਤੋਂ ਬਾਅਦ
ਸਰ, ਉਹ ਕੇਸ ਹੈ ਕਿਹੜਾ ਜੀ, ਥੋੜਾ ਕਲੀਅਰ ਕਰ।
ਜਿਹੜਾ ਬਿੱਲਾ ਮੰਡਿਆਲਾ ਇੱਕ ਉਹ ਵੀ ਗੈਂਗਸਟਰ ਸੀਗਾ, ਉਹਦੇ ਉੱਤੇ ਜੋ ਗੋਲੀ ਚੱਲੀ ਸੀ ਤੇ ਉਹਦਾ ਨਾਲ ਸਾਥੀ ਸੀਗਾ ਬਰਿਆੜ, ਉਹਦੀ ਗੋਰਾ ਬਰਿਆੜ, ਉਹਦੀ ਮੌਤ ਹੋ ਗਈ ਸੀ। ਉਸ ਕੇਸ ਵਿੱਚ ਇਹਨੂੰ ਲੈ ਕੇ ਆਂਦਾ। ਬਾਕੀ ਅੱਗੇ ਹਾਂਜੀ, 3 ਦਿਨ ਦਾ ਪੁਲਿਸ ਰਿਮਾਂਡ ਹੈ।
3 ਦਿਨ ਦਾ ਪੁਲਿਸ ਰਿਮਾਂਡ? ਧੰਨਵਾਦ।
Thank you sir.
ਇਸ ਪਟੀਸ਼ਨ ਵਿੱਚ ਜਾਂ ਪਹਿਲਾਂ ਪਟੀਸ਼ਨ ਵਿੱਚ ਇੱਕ ਗੱਲ ਤਾਂ ਸਿਮਿਲਰ ਹੈ ਕਿ ਲਾਰੈਂਸ ਬਿਸ਼ਨੋਈ ਦਾ ਨਾਮ ਆਉਂਦਾ ਹੈ।
ਜੀ, ਬਿਲਕੁਲ ਆਂਦਾ ਹੈ। ਉਹਦੇ ਬਾਰੇ ਸਪੈਸੀਫਿਕਲੀ ਲਿਖਿਆ ਕਿ ਲਾਰੈਂਸ ਬਿਸ਼ਨੋਈ ਗੈਂਗ ਤੋਂ ਉਹਨੂੰ ਖਤਰਾ ਹੈ ਕਿ ਉਹਨੂੰ ਮਾਰ ਦਿੱਤਾ ਜਾ ਸਕਦਾ ਹੈ।
ਹੋਰ ਇਸ ਤੋਂ ਇਲਾਵਾ ਕਿਹੜੀ ਗੈਂਗਾਂ ਦਾ?
ਉਸ ਤੋਂ ਇਲਾਵਾ ਉਹਨੇ ਗਗਨ ਜੱਜ ਦਾ ਨਾਮ ਲਿੱਤਾ ਹੈ, ਉਸ ਤੋਂ ਇਲਾਵਾ ਇੱਕ ਗੁਰਪ੍ਰੀਤ ਸੇਖੋਂ ਗੈਂਗ ਦਾ ਨਾਮ ਲਿਆ ਹੈ, ਉਸ ਤੋਂ ਬਾਅਦ ਬੰਬਈਆ ਗੈਂਗ ਦਾ ਨਾਮ ਲਿਆ, ਜਿਹਨੇ ਉਹਦੀ ਮਦਰ ਦਾ ਮਰਡਰ ਦਾ ਵੀ ਕਲੇਮ ਕੀਤਾ ਹੈ, ਤੇ ਇਹ ਸਾਰੇ ਗੈਂਗਸ ਬਾਰੇ ਲਿਖਿਆ ਗਿਆ ਹੈ।
ਉਹਨਾਂ ਦੀ ਕਿਉਂਕਿ ਮਦਰ ਦਾ ਵੀ ਕਤਲ ਹੋਇਆ ਸੀਗਾ, ਉਸ ਬਾਰੇ ਉਹਨਾਂ ਨੇ ਸਪੈਸੀਫਿਕ ਲਿਖਿਆ ਵੀ ਜਦੋਂ ਉਹਨਾਂ ਦੀ ਮਦਰ ਬਾਹਰ ਸੇਫ ਨਹੀਂ ਤੇ ਉਹ।
ਹਾਂਜੀ, ਇਹ ਸਪੈਸੀਫਿਕਲੀ ਲਿਖਿਆ ਹੈ, ਜੇ ਮਦਰ ਓਪਨ ਉਹਨਾਂ ਨੂੰ ਬ੍ਰੌਡ ਡੇ ਲਾਈਟਸ ਮਰਡਰ ਉਹਨਾਂ ਦਾ ਹੋ ਸਕਦਾ ਹੈ, ਤੇ ਉਸ ਤੋਂ ਜਿਹੜਾ ਬੰਦਾ ਪੰਜਾਬ ਪੁਲਿਸ ਦੀ ਗਿਰਫਤ 'ਚ ਹੈ, ਉਹਦੀ ਸੇਫਟੀ ਸਿਕਿਉਰਿਟੀ ਦੀ ਕੀ ਗਾਰੰਟੀ ਹੈ?
ਅੱਛਾ, ਜਦੋਂ ਇਹ ਪਟੀਸ਼ਨ ਪਾਈ ਹੈ ਤਾਂ ਇਹਦੇ ਵਿੱਚ ਪੁਲਿਸ ਕਿਉਂਕਿ ਬਖਤਰਬੰਦ ਵਾਹਨ ਵੀ ਯੂਜ਼ ਕਰਦੀ ਰਹੀ ਹੈ, ਜਿਹੜੀ ਸਿਕਿਉਰਿਟੀ 'ਚ ਲੈ ਗਿਆ ਉਹਦੇ ਨਾਲ ਜੱਗੂ ਸੈਟੀਸਫਾਈ ਸੀ?
ਇਹ ਮੇਰੇ ਕੋਲ ਹਾਲੇ ਇੰਸਟਰਕਸ਼ਨਸ ਨਹੀਂ ਆਏ ਕਿਉਂਕਿ ਉਹ ਕੱਲ੍ਹ ਲੈ ਕੇ ਆਏ ਹੈ, ਪਰ ਮੇਰੇ ਕੋਲ ਜਿਹੜੀ ਵੀਡੀਓ ਕਲਿੱਪ ਇੱਕ ਆਈ ਹੈ, ਉਹਦੇ 'ਚ ਮੈਂ ਦੇਖਿਆ ਸੀ ਕਿ ਜਿਹੜੀ ਪ੍ਰਿਜ਼ਨ ਵੈਨ 'ਚ ਲੈ ਕੇ ਜਾ ਰਹੇ ਸੀ, ਉਹਦੇ ਪਿੱਛੇ ਕੋਈ ਗਾਰਡ ਨਹੀਂ ਸੀ। ਤੇ ਜਿਹੜਾ ਮੇਰੀ ਆਪਣੀ ਅਸੈਸਮੈਂਟ ਹੈ ਵੀਡੀਓ ਦੇਖ ਕੇ, ਉਹ ਇਹੀ ਦਿਖ ਰਿਹਾ ਹੈ ਕਿ ਉਹ ਸਿਕਿਉਰਿਟੀ ਐਡਿਕੁਏਟ ਨਹੀਂ ਹੈ। ਬਾਕੀ ਉਹਦੀ ਫੈਮਿਲੀ ਜੋ ਹੁਣ ਇੰਸਟਰਕਸ਼ਨਸ ਦਊਗੀ, ਉਸ ਹਿਸਾਬ ਨਾਲ ਅਸੀਂ ਕੋਰਟ ਨੂੰ ਅਪਰਾਈਜ਼ ਕਰਾਂਗੇ।
ਕੀ ਮੰਗ ਕੀ ਹੈ ਕਿ ਹੱਥ 'ਚ ਬੇੜੀਆਂ, ਹੱਥ 'ਚ ਮਤਲਬ ਪੈਰਾਂ 'ਚ ਬੇੜੀਆਂ ਪਾ ਕੇ ਲਿਆ ਜਾਏ, ਹੱਥ ਬੰਨ੍ਹ ਕੇ ਲਿਆ ਜਾਏ ਔਰ ਵੀਡੀਓਗ੍ਰਾਫੀ ਕਰਾਈ ਜਾਏ?
ਜੀ ਹਾਂਜੀ, ਇਹ ਤਿੰਨ ਡਿਮਾਂਡ ਹੈ ਸਾਡੀ। ਪਹਿਲੀ ਤਾਂ ਲਾਈਫ ਐਂਡ ਲਿਬਰਟੀ ਪ੍ਰੋਟੈਕਟ ਕੀਤੀ ਜਾਏ ਜਿੰਨੀ ਦੇਰ ਪੰਜਾਬ ਪੁਲਿਸ ਦੇ ਗ੍ਰਿਫਤ 'ਚ ਹੈ। ਉਸ ਤੋਂ ਇਲਾਵਾ ਅਸੀਂ ਕਿਹਾ ਕਿਉਂਕਿ ਹਰ ਵਾਰੀ ਇੱਕ ਫੇਕ ਇਨਕਾਊਂਟਰ ਦਾ ਸਟੇਜ ਮੈਨੇਜ ਇਹ ਹੁੰਦਾ ਕਿ ਬੰਦੇ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਗੋਲੀਬਾਰੀ 'ਚ ਮਾਰਿਆ ਗਿਆ, ਤੇ ਉਹ ਆਪ ਆਪਣੇ ਰਾਈਟਸ ਗਿਵ ਅਪ ਕਰ ਰਿਹਾ ਕਿ ਮੈਨੂੰ ਬੇੜੀਆਂ 'ਚ ਰੱਖਿਆ ਜਾਏ, ਮੈਨੇ ਹੱਥ ਜਿਹੜੇ ਹੈ ਬੰਨ੍ਹ ਕੇ ਰੱਖੇ ਜਾਣ ਤਾਂ ਕਿ ਕੋਈ ਭੱਜਣ ਦੌੜਨ ਵਾਲੀ ਸਟੋਰੀ ਨਾ ਬਣਾਈ। ਤੇ ਤੀਜੀ ਗੱਲ ਅਸੀਂ ਕਹੀ ਸਰ, ਸੁਪਰੀਮ ਕੋਰਟ ਦੇ ਡਾਇਰੈਕਸ਼ਨ ਹੈ ਕਿ ਹਰ ਪੁਲਿਸ ਸਟੇਸ਼ਨ 'ਚ 24 ਆਵਰਸ ਕੈਮਰਾ, ਸੀਸੀਟੀਵੀ ਚੱਲੇ ਰਹਿਣੇ ਚਾਹੀਦੇ ਹੈ। ਤੇ ਪੰਜਾਬ ਪੁਲਿਸ ਹਰ ਵਾਰੀ ਵਾਰਦਾਤ ਬਣਾਉਂਦੀ ਹੈ, ਇੱਕ ਤੇ ਉਹ ਕਹਿੰਦੀ ਕਿ ਜੀ ਇਹਨੇ ਜੇਲ੍ਹ 'ਚ ਬੈਠੇ ਹੋਏ ਜਾਂ ਥਾਣੇ 'ਚ ਬੈਠੇ ਹੋਏ ਆਪਣਾ ਕੋਈ ਕਿਸੇ ਹੋਰ ਕ੍ਰਾਈਮ ਨੂੰ ਕਮਿਟ ਕੀਤਾ ਹੈ। ਤੇ ਮੈਂ ਕਿਹਾ ਜੀ 24/7 ਜਿੱਥੇ ਸੀਸੀਟੀਵੀ ਕੈਮਰਾ ਮੈਨੂੰ ਉੱਥੇ ਰੱਖਿਆ ਜਾਏ ਤਾਂ ਕਿ ਮੇਰੀ ਹਰ ਪੋਜੀਸ਼ਨ ਮੋਨੀਟਰ ਹੋ ਸਕੇ।
ਸਿੱਧਾ ਰੁਖ ਕਰਦੇ ਹਾਂ ਤਰਨਤਾਰਨ ਦਾ, ਜਿੱਥੇ ਬੀਜੇਪੀ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ। ਅਸ਼ਵਨੀ ਸ਼ਰਮਾ, ਜੋ ਕਿ ਬੀਜੇਪੀ ਦੇ ਕਾਰਜਕਾਰੀ ਪ੍ਰਧਾਨ ਨੇ, ਉਹਨਾਂ ਦੇ ਵੱਲੋਂ ਇਹ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ।
ਸ਼ਕਤੀਸ਼ਾਲੀ, ਲੋਕਾਂ ਦੀ ਸੇਵਾ ਕਰਨ ਵਾਲਾ ਕੈਂਡੀਡੇਟ ਮੰਗਦਾ ਹੈ ਔਰ ਪਾਰਟੀ ਨੇ ਹਰਜੀਤ ਸਿੰਘ ਦੇ ਰੂਪ 'ਚ ਲੋਕਾਂ ਨੂੰ ਇਹ ਮੌਕਾ ਦਿੱਤਾ ਹੈ। ਰੇਤ ਮਾਫੀਆ, ਰੇਤ ਮਾਫੀਆ, ਹੁਣ ਇਹਨਾਂ ਨੇ ਕੀ ਹੋਇਆ ਤਰਨ ਤਾਰਨ 'ਚ, ਮੈਂ ਸੋਚ ਰਿਹਾ ਸਾਡੇ ਵਾਲੇ ਗੁਰਦਾਸਪੁਰ ਵਾਲੀ ਹੀ ਹੋ ਰਿਹਾ। ਤੁਸੀਂ ਮੇਰੇ ਨਾਲ ਚਲੋ, ਮੈਂ ਖੁੱਲ੍ਹਾ ਨਿਮੰਤਰਣ ਦਿੰਨਾ, ਜਿਹਦਾ ਖੇਤ ਜਿਹਦੀ ਰੇਤ, ਇਹਦੀ ਆੜ 'ਚ ਇਲੀਗਲ ਮਾਈਨਿੰਗ ਤੜਾਤੜ ਹੋ ਰਹੀ ਹੈ। ਕਿਆ ਉਹ ਸਰਕਾਰ ਦੇ ਨੁਮਾਇੰਦਿਆਂ ਦੇ ਮਰਜ਼ੀ ਦੇ ਬਿਨਾਂ ਹੋ ਰਹੀ ਹੈ? ਇਹੀ ਹਾਲ ਤਰਨ ਤਾਰਨ 'ਚ ਹੈ। ਸੁਰਖੀਆਂ ਬਟੋਰਨ ਲਈ ਕਹਿਤਾ ਜਿਹਦਾ ਖੇਤ ਉਹਦੀ ਰੇਤ, ਉਹਨੂੰ ਰੇਤ ਪਤਾ ਨਹੀਂ ਮਿਲਣੀ ਹੈ ਜਾਂ ਨਹੀਂ ਮਿਲਣੀ, ਪਰ ਇਹਨਾਂ ਦਾ ਦਾਅ ਜ਼ਰੂਰ ਲੱਗ ਗਿਆ। ਤਰਨ ਤਾਰਨ ਵੀ ਇਹਨਾਂ ਦੀ ਚਪੇਟ 'ਚ ਆਇਆ ਔਰ ਇਹਦੇ ਉੱਤੇ ਇਹਨਾਂ ਦੇ ਆਗੂਆਂ ਦੇ ਉੱਤੇ ਵੀ, ਜਿਹੜਾ ਚੰਬਲ ਪਿੰਡ ਹੈ, ਇਹਨਾਂ ਦੇ ਕਿਸਾਨਾਂ ਨੇ ਇਲਜ਼ਾਮ ਵੀ ਲਾਏ ਨੇ ਇਹਨਾਂ ਤੇ। ਇਹਦੇ ਅਨੇਕ ਪਿੰਡ ਨੇ। ਇਹ ਜਿਹੜੇ ਪੰਜ ਸੱਤ ਗੱਲਾਂ ਜਿਹੜੀਆਂ ਮੈਂ ਕਹਿੰਦਾ ਕਹਾਣੀ ਘਰ ਘਰ ਦੀ, ਕਹਾਣੀ ਹਰ ਪੰਜਾਬ ਦੇ ਪਿੰਡ ਦੀ ਹੈ, ਹਰ ਸ਼ਹਿਰ ਦੀ ਹੈ, ਹਰ ਵਿਧਾਨ ਸਭਾ ਦੀ ਹੈ, ਜਿਹੜੀਆਂ ਗੱਲਾਂ ਮੈਂ ਉੱਪਰ ਤੁਹਾਨੂੰ ਗਿਣਾਈਆਂ। ਹੁਣ ਜਿਹੜਾ ਸ਼੍ਰੀ ਤਰਨਤਾਰਨ ਸਾਹਿਬ ਹੈ, ਪਵਿੱਤਰ ਨਗਰੀ ਹੈ, ਇਹਦੀਆਂ ਜਿਹੜੀਆਂ ਮੁੱਢਲੀਆਂ ਜ਼ਰੂਰਤਾਂ ਹੈ, ਇਹ ਸਰਕਾਰ 3.5 ਸਾਲਾਂ 'ਚ ਉਹਨੂੰ ਪੂਰਾ ਕਰਨ 'ਚ ਵੀ ਸਫਲ ਨਹੀਂ ਹੋਈ। ਕਿਸੇ ਵੀ ਸ਼ਹਿਰ ਦੀ ਪਹਿਚਾਣ ਹੁੰਦੀ ਹੈ ਕਿ ਉੱਥੇ ਸਫਾਈ ਦਾ ਕੈਸਾ ਪ੍ਰਬੰਧ ਹੈ। ਇੱਥੇ ਕਹਿੰਦੇ ਉਹ ਇਹਨਾਂ ਦਾ ਟਰੀਟਮੈਂਟ ਪਲਾਂਟ ਹੀ ਨਹੀਂ ਚੱਲ ਰਿਹਾ, ਗੰਦਾ ਪਾਣੀ ਲੋਕਾਂ ਨੂੰ ਮਿਲ ਰਿਹਾ, ਸੀਵਰੇਜ ਦਾ ਟਰੀਟਮੈਂਟ ਪਲਾਂਟ ਜਿਹੜਾ ਉਹ ਬੰਦ ਪਿਆ। ਇਹ ਜਿਹੜਾ ਰੋਡ ਹੈ ਬੱਸ ਸਟੈਂਡ ਵਾਲਾ, ਉੱਥੇ ਢੇਰ ਲੱਗੇ ਪਏ ਨੇ। ਪਵਿੱਤਰ ਨਗਰੀ ਹੈ, ਗੰਦਗੀ ਦੇ ਢੇਰ, ਨਾਲੀਆਂ, ਸੜਕਾਂ ਟੁੱਟੀਆਂ ਹੋਈਆਂ। ਮਤਲਬ ਜਿਹੜਾ ਜਿੱਥੇ ਪੂਰੇ ਪੰਜਾਬ ਕੀ, ਮੈਨੂੰ ਲੱਗਦਾ ਹੈ ਹਿੰਦੁਸਤਾਨ ਤੋਂ ਵੀ ਲੋਕ ਸ਼੍ਰੀ ਤਰਨ ਤਾਰਨ ਸਾਹਿਬ ਮੱਥਾ ਟੇਕਣ ਆਉਂਦੇ ਨੇ। ਉੱਥੇ ਪਾਣੀ ਦੀ ਸਪਲਾਈ ਨਹੀਂ ਹੈ, ਸਟਰੀਟ ਲਾਈਟ ਨਹੀਂ ਹੈ, ਗੰਦਗੀ ਦੇ ਢੇਰ ਨੇ। ਉੱਥੇ ਸੀਵਰੇਜ ਟ੍ਰੀਟਮੈਂਟ ਪਲਾਂਟ ਨੂੰ ਚਾਲੂ ਨਾ ਰੱਖਣ ਚ, ਚਾਲੂ ਕਰਨ ਚ ਆਮ ਆਦਮੀ ਪਾਰਟੀ ਦੀ ਸਰਕਾਰ ਪੂਰੀ ਤਰ੍ਹਾਂ ਫੇਲ ਹੋਈ ਹੈ। ਇਹ ਜਿਹੜੇ ਮੁੱਢਲੀਆਂ ਜ਼ਰੂਰਤਾਂ, ਖੱਡੇ ਪਏ ਹੋਏ ਨੇ। ਇਹ ਮੇਨ ਸੜਕ ਨਾ ਦੇਖੋ ਤੁਸੀਂ, ਦੋ ਸੜਕਾਂ ਮੇਨ ਨਾ ਦੇਖੋ, ਅੰਦਰਲੇ ਜਾ ਕੇ ਦੇਖੋ ਲੋਕਾਂ ਦੀਆਂ ਗਲੀਆਂ 'ਚ। ਔਰ ਅੱਜ ਕੱਲ੍ਹ ਤਾਂ ਇਹਨਾਂ ਨੇ ਸ਼ਹਿਰ ਨੂੰ, ਇਹ ਤੇ ਕਹਿੰਦੇ ਸੀ ਸਮਾਰਟ ਪੰਜਾਬ ਬਣਾਉਣਾ, ਇਹਨਾਂ ਨੇ ਤੇ ਕੂੜਾ ਚੁੱਕਣ ਦਾ ਵੀ ਪ੍ਰਬੰਧ ਹੈ ਨਹੀਂ ਇਹਨਾਂ ਕੋਲ, ਉਹਨੂੰ ਵੀ ਅੱਗ ਲਾਉਂਦੇ ਨੇ ਔਰ ਲੋਕ ਆਪਣਾ ਨਰਕ ਬਣਾ ਕੇ ਰੱਖਿਆ ਪੂਰੇ, ਔਰ ਉਹਦੇ ਤੋਂ ਤਰਨ ਤਾਰਨ ਵੀ ਬਣ ਜਾਣੀ ਹੈ। ਮੈਂ ਇਹ ਕਹਿਣਾ ਚਾਹੁੰਦਾ, ਸਾਨੂੰ ਵੀ ਪਤਾ ਹੈ ਚੁਣਾਵ ਦੇ ਨਾਲ ਸਰਕਾਰ ਦੇ ਸੁਭਾਅ ਨੂੰ ਫਰਕ ਨਹੀਂ ਪੈਣਾ, ਲੇਕਿਨ ਇੱਕ ਮੈਸੇਜ ਤਰਨ ਤਾਰਨ ਦੀ ਪਵਿੱਤਰ ਧਰਤੀ ਤੋਂ ਜਾ ਸਕਦਾ ਕਿ ਮਾਨ ਸਾਹਿਬ, ਇਹ ਆਮ ਆਦਮੀ ਪਾਰਟੀ ਜਿਨ 3.5 ਸਾਲ ਚ ਸਵਾਏ ਠੱਗੀ ਦੇ, ਸਵਾਏ ਭ੍ਰਸ਼ਟਾਚਾਰ ਵਧਾਉਣ ਦੇ, ਸਵਾਏ ਇਲੀਗਲ ਮਾਈਨਿੰਗ ਦੇ, ਸਵਾਏ ਲੋਕਾਂ ਦੇ ਨੂੰ ਲਾਰੇ ਲਾਉਣ ਦੇ, ਸਵਾਏ ਐਡਵਰਟਾਈਜ਼ਮੈਂਟ ਦੇ ਕੁਝ ਨਹੀਂ ਕੀਤਾ। ਅਸੀਂ ਤੁਹਾਡੀ ਕਾਰਗੁਜ਼ਾਰੀ ਤੋਂ ਨਾਰਾਜ਼ ਹਾਂ ਔਰ ਤੁਹਾਡੀ ਮੰਜੀ ਠੋਕਣ ਦਾ ਮੂਡ ਬਣਾਇਆ 27 ਚ, ਤੇ ਮੰਜੀ 27 ਚ ਠੋਕਣੀ ਹੈ ਤੇ ਮੰਜੀ ਹਿਲਾ ਤਾਂ ਦਈਏ। ਇਹ ਬੇਨਤੀ ਜਿਹੜੀ ਹੈ ਤੁਹਾਡੇ ਮਾਧਿਅਮ ਨਾਲ ਤਰਨ ਤਾਰਨ ਦੇ ਵੋਟਰ ਨੂੰ ਕਰਨ ਦੇ ਲਈ, ਔਰ ਇਹ ਜਿਹੜੇ ਇਲਜ਼ਾਮ ਬੀਜੇਪੀ ਲਾ ਰਹੀ ਹੈ, ਆਮ ਆਦਮੀ ਪਾਰਟੀ ਇਹਦਾ ਸਾਰਥਕ ਜਵਾਬ ਉਹਨਾਂ ਕੋਲੋਂ ਆਏ, ਮੈਂ ਕਦੀ ਉਮੀਦ ਨਹੀਂ ਕਰਦਾ, ਕਦੀ ਉਮੀਦ ਨਹੀਂ ਕਰਦਾ, ਕਿਉਂਕਿ ਉਹ ਪੰਜਾਬ ਦੇ ਅੰਦਰ ਕੋਈ ਵਿਪਤਾ ਆ ਜੇ, ਉਹ ਦੌੜ ਕੇ ਹਸਪੀਟਲ ਚਲੇ ਜਾਂਦੇ ਨੇ, ਕੰਸਰਨ ਬੰਦੇ ਲੋਕਾਂ 'ਚ ਦਿਖਦੇ ਨਹੀਂ ਹੈ। ਲੇਕਿਨ ਆਪਣੀ ਜਵਾਬਦੇਹੀ ਦੀ ਜਗ੍ਹਾ ਉਲਟੀ ਗੱਲਬਾਤ ਕਹਿਣ ਦੇ ਅੰਦਰ ਉਹਨਾਂ ਦਾ ਵਿਸ਼ਵਾਸ ਹੈ। ਲੇਕਿਨ ਮੈਂ ਇੱਕ ਗੱਲ ਦਾ ਯਕੀਨ ਦਿਲਾਊਂਗਾ, ਹਰਜੀਤ ਸਿੰਘ ਰਾਜਨੀਤੀ ਦੇ ਅੰਦਰ ਸੇਵਾ ਲਈ ਬੀਜੇਪੀ ਨੇ ਇਹਨੂੰ ਕੈਂਡੀਡੇਟ ਉਤਾਰਿਆ। ਇਹ ਆਪਣਾ ਕੁਝ ਨਹੀਂ ਬਣਾਏਗਾ, ਦਿਨ ਰਾਤ ਲੋਕਾਂ ਦੀ ਸੇਵਾ ਕਰੇਗਾ। ਇਹ ਇਸ ਕਰਕੇ ਇਹ ਜਿਹੜੇ ਚਾਰਜ ਸ਼ੀਟ ਹੈ ਅਸੀਂ ਤੁਹਾਡੇ ਮਾਧਿਅਮ ਨਾਲ ਜਿਹੜੀ ਸ਼ਾਇਆ ਕਰ ਰਹੀ ਹਾਂ, ਆਮ ਆਦਮੀ ਪਾਰਟੀ ਇਹਦੇ ਉੱਤੇ ਕਿ ਤਰਨ ਤਾਰਨ ਦੇ ਅੰਦਰ ਸਫਾਈ ਲਈ, ਸੀਵਰੇਜ ਲਈ, ਪਾਣੀ ਲਈ, ਸੜਕਾਂ ਲਈ ਜਿਹੜੇ ਖੱਡੇ ਪਏ ਨੇ, ਜਿਹੜਾ ਇਸ ਪਵਿੱਤਰ ਨਗਰੀ ਨੂੰ ਇਹਨਾਂ ਨੇ ਦੂਸ਼ਿਤ ਕੀਤਾ ਹੈ, ਇਹਦਾ ਦੋਸ਼ੀ ਕੌਣ ਹੈ, ਇਹਦਾ ਜਵਾਬ ਜ਼ਰੂਰ ਦੇ। ਬਾਕੀ ਤਾਂ ਕਹਾਣੀ ਘਰ ਘਰ ਦੀ ਤੁਹਾਨੂੰ ਸੁਣਾਈ ਦਿੱਤੀ ਹੈ। ਉਹ ਪੰਜ ਸੱਤ ਮੁੱਦੇ ਤਰਨ ਤਾਰਨ 'ਚ ਜ਼ਿਆਦਾ ਪ੍ਰਬਲ ਨੇ, ਲੇਕਿਨ ਪੰਜਾਬ ਦੇ ਹਰ ਕੋਨੇ 'ਚ ਨਸ਼ਾ ਵੀ ਹੈ, ਕਾਨੂੰਨ ਦਾ ਰਾਜ ਨਹੀਂ ਹੈ, ਗੈਂਗਸਟਰ ਦੰਦਨ ਆ ਰਹੇ ਨੇ, ਇਹ ਹਾਲਾਤ ਹੈ, ਫਿਰੌਤੀਆਂ ਮੰਗੀਆਂ ਜਾਂਦੀਆਂ। ਤਰਨ ਤਾਰਨ ਵੀ ਉਹਦੇ ਤੋਂ ਗ੍ਰਸਿਤ ਹੈ। ਇਹਨੂੰ ਮੁਕਤ ਕਰਾਉਣ ਲਈ ਨਸ਼ੇ ਨੂੰ ਨਸ਼ਾ ਕਰਨ ਵਾਲੇ ਲੋਕ ਖਤਮ ਨਹੀਂ ਕਰ ਸਕਦੇ, ਨਸ਼ੇ ਨੂੰ ਉਹੀ ਖਤਮ ਕਰ ਸਕਦਾ। ਗੁਰੂ ਮਹਾਰਾਜ ਜੀ ਕੋਲ ਇੱਕ ਬੱਚਾ ਆਇਆ ਸੀ, ਉਹਦੀ ਦਾਦੀ ਮਾਂ ਲੈ ਕੇ ਆਈ ਕਿ ਇਹ ਗੁੜ ਖਾਂਦਾ। ਉਹ ਕਹਿੰਦੇ 7 ਦਿਨ ਬਾਅਦ ਆਈ। ਉਹ 7 ਦਿਨ ਬਾਅਦ ਆਇਆ, ਕਹਿੰਦੇ ਉਹਦੇ ਸਿਰ ਤੇ ਹੱਥ ਫੇਰਿਆ ਤੇ ਕਿਹਾ, ਬੇਟਾ, ਗੁੜ ਨਹੀਂ ਖਾਣਾ, ਗੁੜ ਦੇ ਨਾਲ ਨਾ ਫਿੰਸੀਆਂ ਹੁੰਦੀਆਂ। ਉਹ ਬੁੱਢੀ ਮਾਈ ਬੜੀ ਪਰੇਸ਼ਾਨ ਹੋਈ। ਉਹ ਕਹਿੰਦੀ, ਮੈਂ 7 ਦੇ 50 ਕਿਲੋਮੀਟਰ ਦਾ ਪੈਂਡਾ ਕਰਕੇ ਆਈ ਹਾਂ ਤੇ ਤੁਸੀਂ ਇਹ ਗੱਲ ਇਹੀ ਕਹਿਣੀ ਤੇ 7 ਦਿਨ ਪਹਿਲਾਂ ਵੀ ਕਰਦੇ। ਮਹਾਰਾਜ ਕਹਿੰਦੇ ਕਿ ਉਦੋਂ ਮੈਂ ਆਪੇ ਗੁੜ ਖਾਂਦਾ ਸੀ। ਤੇ ਇਸ ਕਰਕੇ ਗੁੜ ਛਡਾਉਣ ਲਈ ਅਗਰ ਮਹਾਰਾਜ ਜੀ ਨੂੰ 7 ਦਿਨ ਖੁਦ ਗੁੜ ਛੱਡਣਾ ਪਿਆ ਤੇ ਬੱਚੇ ਤੇ ਉਹਦਾ ਅਸਰ ਹੋਇਆ। ਨਸ਼ਾ ਕਰਨ ਵਾਲੇ, ਨਸ਼ੇ 'ਚ ਮਰਿਆਦਾਵਾਂ ਦਾ ਭੰਗ ਕਰਨ ਵਾਲੇ ਨਸ਼ਾ ਛੱਡਣ ਦੀ ਜਦੋਂ ਗੱਲ ਕਰਦੇ ਨੇ, ਲੋਕੀ ਥੱਲੋਂ ਹੱਸਦੇ ਨੇ। ਇਸ ਕਰਕੇ ਜਦੋਂ ਵੀ ਨਸ਼ਾ ਖਤਮ ਹੋਣਾ, ਪੰਜਾਬ 'ਚ ਬੀਜੇਪੀ ਨੇ ਕਰਨਾ ਔਰ ਭ੍ਰਸ਼ਟਾਚਾਰ ਮੁਕਤ ਸ਼ਾਸਨ ਅਗਰ ਕੋਈ ਦੇ ਸਕਦਾ ਤੇ ਬੀਜੇਪੀ ਦੇ ਸਕਦੀ ਹੈ। ਆਓ ਮਿਲ ਕੇ ਤਰਨ ਤਾਰਨ ਤੋਂ ਇਹਦੀ ਸ਼ੁਰੂਆਤ ਕਰੀਏ।
ਹੁਣ ਅੱਗੇ ਵਧਦੇ ਹਾਂ ਤੇ ਗੱਲ ਕਰਦੇ ਹਾਂ ਗੋਲਡਨ ਬੁਆਏ ਨੀਰਜ ਚੋਪੜਾ ਦੀ। ਗੋਲਡਨ ਬੁਆਏ ਨੀਰਜ ਚੋਪੜਾ ਆਪਣੇ ਪਿੰਡ ਖੰਡਰਾ ਦੇ ਸਰਕਾਰੀ ਸਕੂਲ ਦੇ ਵਿੱਚ ਪਹੁੰਚੇ ਨੇ, ਜਿੱਥੇ ਉਹਨਾਂ ਨੇ ਸਕੂਲੀ ਬੱਚਿਆਂ ਦੇ ਨਾਲ ਮੁਲਾਕਾਤ ਕੀਤੀ ਹੈ ਤੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ। ਇਸ ਮੌਕੇ ਨੀਰਜ ਚੋਪੜਾ ਨੇ ਬੱਚਿਆਂ ਦੀ ਹਿੰਮਤ ਵਧਾਉਂਦਿਆਂ ਕਿਹਾ ਕਿ ਜਿਸ ਵੀ ਫੀਲਡ ਦੇ ਵਿੱਚ ਜਾਓ, ਉੱਥੇ ਮਿਹਨਤ ਕਰੋ ਤੇ ਆਪਣੇ ਆਪ ਤੇ ਭਰੋਸਾ ਰੱਖੋ ਤੇ ਸਬਰ ਵੀ ਜ਼ਰੂਰ ਰੱਖੋ, ਕਿਉਂਕਿ ਸਫਲਤਾ ਟਾਈਮ ਮੰਗਦੀ ਹੈ।
तो ये था, बच्चों से मिलना भी था और जो भी रिक्वायरमेंट लगती है बच्चों की, कबड्डी के बच्चे थे या और भी स्कूल को क्या क्या रिक्वायरमेंट लगती है, अपनी तरफ से जो भी बन पाया। काफ़ी लोग आए थे, एसडीएम साहब आए थे, शर्मा जी आए थे रिफाइनरी से, तो उनसे ही बात करें किस तरीके से गांव को और ज़्यादा ऊपर उठा सकते हैं। तो गांव के बच्चों को और आसपास के गुआंढ के बच्चे हैं, शेरा के हैं, बाल जटान, धर्मगढ़, किराना, आसन, जो भी मतलब या आसपास से और भी गाँव के आना चाहें तो कोशिश करें कि भाई बच्चों को वो सपोर्ट मिल सके।
सर, जेवलिन थ्रो की तो बच्चों की क्या रुचि है, बातचीत हुई इन बच्चों से क्या?
अभी तो कबड्डी के थे जी बच्चे, जेवलिन का अभी देखेंगे आगे, अगर कोई बच्चा करना चाहता है तो। एक लड़का है गांव का, पर वो करनाल करता है ट्रेनिंग, तो आगे बच्चों को जो भी उनकी रुचि होगी उनसे पूछते रहेंगे।
प्रदेश के युवाओं को क्या कहना चाहेंगे, आज आप पानीपत आए हैं?
बस यही कहना चाहूँ, पानीपत तो जी मैं हूँ ही इसी गांव का ही, पर यही कहना चाहूँगा कि भाई जो भी जिस भी फील्ड में जा रहे हो, अच्छे से मेहनत करो, अपने ऊपर विश्वास रखो और पेशेंस रखो। आज के टाइम पे सब्र बहुत ज़्यादा ज़रूरी है, क्योंकि दुनिया ऐसा लग रहा है बहुत ही तेज़ चल रही है, पर कुछ फील्ड ऐसे होते हैं जिसमें आपको बहुत ज़्यादा टाइम लगता है अचीव करने में।